ਖਹਿਰਾ ਸਾਬ੍ਹ ਅਜੇ ਕਾਂਗਰਸ 'ਚ ਹੀ ਹੋ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ। ਇਹ ਤੋਂ ਵੀ ਛਡਾ ਲਓ, ਇਹ ਮਾਂਜੂ ਤੁਹਾਨੂੰ, ਇਹ ਮਾਂਜੂ ਤੁਹਾਨੂੰ, ਇਹ ਮਾਂਜੂ। ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ। ਦੇਖਿਓ, ਖਹਿਰਾ ਸਾਬ੍ਹ ਅਜੇ ਕਾਂਗਰਸ 'ਚ ਹੀ ਹੋ? ਖਹਿਰਾ ਸਾਹਿਬ ਕਾਂਗਰਸ 'ਚ ਹੀ ਹੋ ਅੱਜ ਕੱਲ੍ਹ? ਕਿੱਥੇ ਹੋ ਅੱਜ ਕੱਲ੍ਹ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ। ਇਹ ਤੋਂ ਵੀ ਛਡਾ ਲਓ, ਇਹ ਮਾਂਜੂ ਤੁਹਾਨੂੰ, ਇਹ ਮਾਂਜੂ। ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ। ਦੇਖਿਓ, ਮੈਂ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ। ਸਰ, ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ 150-150 ਰੁਪਇਆ, 500-500 ਰੁਪਇਆ ਦਿਹਾੜੀ ਤੇ ਅਸੀਂ ਸਟੇਜਾਂ ਤੇ ਜਾਂਦੇ ਰਹੇ।
ਨਾਅਰੇ ਨਾ ਰਿਕਾਰਡ ਕੀਤੇ ਜਾਣ।
ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ। ਅਸੀਂ ਵੋਟਾਂ 'ਚ ਖੜੇ ਹੋਏ। ਅਸੀਂ ਇਹਨਾਂ ਵਾਂਗੂ ਪੈਸੇ ਨਹੀਂ ਵੰਡੇ। ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕੀਤੀ। ਅਸੀਂ ਤਾਂ ਕਰਕੇ ਮਟੀਰੀਅਲ ਆ ਜੀ। ਅਸੀਂ ਮਿਹਨਤੀ ਆ, ਅਸੀਂ ਕਾਮੇ ਆ, ਅਸੀਂ ਕਿਰਤੀ ਆ। ਇਹਨਾਂ ਨੂੰ ਮਟੀਰੀਅਲ ਲੱਗਦਾ ਹੈ। ਇਹਨਾਂ ਦੇ 1.25-1.25 ਲੱਖ ਦੇ ਸ਼ਾਲ ਲੈ ਕੇ ਆਉਂਦੇ ਆ ਇੱਥੇ। ਫਿਰ ਜੇ 1.25 ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ। ਅਸੀਂ ਤਾਂ ਸਾਰੇ ਮਟੀਰੀਅਲ ਹੀ ਆ ਇਹਨਾਂ ਵਾਸਤੇ। ਪਰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲੇ ਮਟੀਰੀਅਲ ਨਹੀਂ। ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ। ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨੀ ਅੱਖਾਂ ਦੀ ਡਾਕਟਰ ਹੈ। ਸਾਡੇ ਕੋਲੇ ਡਾਕਟਰ ਚਰਨਜੀਤ ਚੰਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ, ਅਸੀਂ ਬਹੁਤ ਸਿਆਣੇ ਵੀ ਹਾਂ। ਸਾਡੇ ਕੋਲ ਸਰਕਾਰ 2 ਸਾਲ ਹੋ ਗਏ ਚਲਾਉਂਦਿਆਂ, ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ। ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸਾਡਾ ਖਜ਼ਾਨਾ ਵੀ ਭਰਿਆ, ਸਾਡੀ ਨੀਅਤ ਵੀ ਭਰੀ ਹੈ। ਤੁਹਾਡੀ ਨੀਅਤ ਵੀ ਖਾਲੀ ਹੈ, ਤੁਹਾਡਾ ਖਜ਼ਾਨਾ ਵੀ ਖਾਲੀ ਹੈ। ਤੁਸੀਂ ਇਹੀ ਕਰ ਸਕਦੇ ਹੋ ਬਸ। ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਆਮ ਤੌਰ ਤੇ ਕੀ ਹੁੰਦਾ ਸੀ, ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਆਉਂਦੀਆਂ ਨੇ ਤੇ ਆ ਕੇ ਆ ਕੇ ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ। ਪਹਿਲੀ ਵਾਰ ਹੋਇਆ ਉਲਟੀ ਗੰਗਾ ਵਹੀ ਹੈ। ਅਸੀਂ 540 ਮੈਗਾਵਾਟ ਦਾ GVK ਦਾ ਗੋਇੰਦਵਾਲ ਵਾਲਾ ਜਿਹੜਾ ਥਰਮਲ ਪਲਾਂਟ ਹੈ, ਸਰਕਾਰ ਨੇ 1 ਫਰਵਰੀ ਨੂੰ ਖਰੀਦਿਆ 540 ਮੈਗਾਵਾਟ ਦਾ, ਤੇ ਨਾਲ ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ। ਸ੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ, ਤੀਜੇ ਗੁਰੂ ਨੇ ਆਪਣੇ, ਉਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ 'ਚ ਨਿਕਲੀ, ਬਿਤਾਈ। ਉੱਥੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ, ਇੱਥੇ ਮੁਰਦਾਬਾਦ ਦੇ ਨਾਅਰੇ ਲਾਉਣ ਵਾਲਿਆਂ ਨੂੰ ਕੋਈ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਮੁਰਦਾਬਾਦ ਦੇ ਨਾਅਰੇ ਲਾਈ ਜਾਂਦੇ ਆ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ। ਆ ਇਹਨਾਂ ਦੇ ਹਾਲਾਤ ਨੇ। ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ। ਖਹਿਰਾ ਸਾਬ੍ਹ ਅਜੇ ਕਾਂਗਰਸ 'ਚ ਹੀ ਹੋ? ਖਹਿਰਾ ਸਾਹਿਬ ਕਾਂਗਰਸ 'ਚ ਹੀ ਹੋ ਅੱਜ ਕੱਲ੍ਹ? ਕਿੱਥੇ ਹੋ ਅੱਜ ਕੱਲ੍ਹ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ। ਇਹ ਤੋਂ ਵੀ ਛਡਾ ਲਓ, ਇਹ ਮਾਂਜੂ ਤੁਹਾਨੂੰ, ਇਹ ਮਾਂਜੂ। ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ, ਦੇਖਿਓ।